ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ ਵੀਰੇ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਜ ਵੀਰੇ, ਪਿੰਡ ਭਾਈਰੂਪਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ, ਨੇੜੇ ਸਲਾਦਪੁਰਾ ਤੇ ਇਧਰੋਂ ਸੇਲਪੁਰਾ ਵੀਰੇ, ਗੁੰਮਟੀ।
ਸੀਲ ਫੂਲ ਨੇੜੇ ਪਿੰਡ ਬਾਈ। ਠੀਕ ਆ, ਇਹ ਪਿੰਡ ਬਾਈ ਨੂੰ ਨੇੜੇ ਰਹਿੰਦੇ ਆ ਬਾਈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
8427716277 ਵੀਰੇ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਬਾਈ।
ਪਹਿਲਾ ਸੂਆ। ਕਦੋਂ ਸੂਈ ਹੈ ਬਾਈ, ਕਿੰਨਾ ਟਾਈਮ ਹੋ?
ਸੂਈ ਨੂੰ 15 ਦਿਨ ਹੋ ਗਏ, ਬੱਚਾ ਇਹਨਾਂ ਦਾ ਕੱਲ ਐਕਸਪਾਇਰ ਹੋ ਗਿਆ।
ਠੀਕ ਆ ਬਾਈ, 15 ਦਿਨ ਹੋ ਗਏ ਸੂਈ ਨੂੰ, ਬੱਚਾ ਐਕਸਪਾਇਰ ਆ।
ਹਾਂ, ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਆ ਬਾਈ?
ਦੁੱਧ ਇਹਦੇ ਥੱਲੇ 20 ਲੀਟਰ ਆ ਵੀਰੇ।
ਤੇ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ, ਦੋ ਤਿੰਨ ਟਾਈਮ ਲੈ ਚੋ ਕੇ, ਕੋਈ ਦਿੱਕਤ ਹੀ ਨਹੀਂ ਵੀਰੇ।
ਠੀਕ ਆ, ਭਾਵੇਂ ਬਾਈ ਕਹਿੰਦਾ ਬਾਈ ਤਿੰਨ ਟਾਈਮ ਚੋਲਿਓ।
ਦੁੱਧ ਤਾਂ 22 ਲੀਟਰ ਤੱਕ ਜਾਂਦੀ ਹੈਗੀ, ਪਰ ਆਪਾਂ 20 ਕਹਿ ਕੇ ਦੇਵਾਂਗੇ ਵੀਰੇ।
ਠੀਕ ਹੈ ਬਾਈ, ਊਂ ਸਾਊ ਸੀਲ ਆ।
ਹਾਂ ਹਾਂ, ਠੰਡੀ ਹੈ ਜਮਾ, ਕੋਈ ਚੱਕਰ ਨਹੀਂ।
ਚਵਾਈ ਚਵਾਈ ਕਿਵੇਂ ਲੱਗੀ ਆ ਭਰਾ?
ਪੂਰੀ ਪੋਲੀ ਆ, ਮਸ਼ੀਨ ਤੇ ਚੋਨੇ ਪਰ ਹੱਥੀ ਥਣ ਲੱਗਿਆ ਵੀਰੇ।
ਲੇਵਾ ਬਾਈ ਚੈੱਕ ਕਰਾਉਣਾ, ਫੀਟਿੰਗ ਵਾਲਾ ਲੇਵਾ ਆ ਗਿਆ, ਬਹੁਤ ਸੋਹਣਾ ਫਾੜੀ ਵਾਲਾ ਅਡਰ ਅਸਲ ਵਿੱਚ ਹੈਗਾ ਬਾਈ, ਹਨਾ।
ਹਾਂਜੀ ਹਾਂਜੀ
ਕਿਆ ਬਾਤ ਆ, ਗੁਲਾਬੀ ਥਣ ਆ, ਫਾੜੀ ਵਾਲਾ ਅਡਰ ਆ, ਬਹੁਤ ਸੋਹਣਾ। ਥੱਲੇ ਤੋਂ ਲੈ ਕੇ ਤਾਹਾਂ ਤੱਕ ਲੇਵਾ ਕਰਮ ਵਾਲੀ ਦਾ, ਮੰਨ ਲਓ ਵੀ ਜਮਾ ਭਰਿਆ ਵਾ ਲੇਵਾ, ਬਹੁਤ ਚੰਗਾ। ਥਣਾਂ ਦਾ ਸਾਈਜ਼ ਚੈੱਕ ਕਰਾਉਣਾ, ਗੁਲਾਬੀ ਆ ਗਿਆ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਖੋਲੋ ਬਾਈ, ਤੋਰੋ ਮਾੜੀ ਜੀ। ਸ਼ਾਈਨਿੰਗ ਸੂਨਿੰਗ ਫੁੱਲ ਆ, ਬਰੀਡ ਬਹੁਤ ਚੰਗੀ ਆ ਗਈ ਬਈ। ਫੇਸ ਵਗੈਰਾ ਚੈੱਕ ਕਰਾਉਣਾ, ਬਹੁਤ ਚੰਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਵੱਡੀ ਵੱਡੀ ਬਹੁਤ ਆ ਬਾਈ, ਹਨਾ।
ਹਾਂਜੀ।
ਲੈ ਦਾ ਕੀ ਰਹੂਗਾ ਫਿਰ?
ਮੁੱਲ ਵੀਰੇ 75,000 ਰੁਪਏ ਵੇੜ ਦਾ।
75,000।
ਹਾਂਜੀ ਹਾਂਜੀ।
ਠੀਕ ਹੈ ਬਾਈ, 75,000 ਰੁਪਿਆ ਮੁੱਲ ਆ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾ?
ਦੁੱਧ 22 ਲੀਟਰ ਆਰਾਮਦਾਰੀ ਨਾਲ ਵੀਰੇ, 22 ਲੀਟਰ, 20 ਲੀਟਰ ਦਾ ਆਪਾਂ ਜਿੰਨੇ ਮਰਜ਼ੀ ਚਾਰ ਡੰਗ ਚੋ ਕੇ ਲੈ ਜਾਓ, 20 ਲੀਟਰ ਦੀ ਆਪਣੀ ਗਾਰੰਟੀ ਹੈ ਵੀਰੇ ਇਸ ਟਾਈਮ।
ਠੀਕ ਹੈ ਬਾਈ, ਠੀਕ ਆ। ਲੇਵਾ ਕਮਾਲ ਦਾ ਬਾਈ, ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ, ਬਾਕੀ ਥਣ ਬਹੁਤ ਚੰਗਾ ਲੱਗਾ। ਚਵਾਈ ਬਾਈ ਕਹਿੰਦਾ ਇੱਕ ਨੰਬਰ, ਪਲੀ ਸਮੀ ਚੰਗੀ ਆ, ਜਾਤ ਬਰੀਡ ਬਹੁਤ ਆ, ਕੱਦ ਕਾਠ ਬਹੁਤ ਆ ਗਿਆ। ਤੇ ਅੱਗੇ ਬਾਈ 2 ਨੰਬਰ ਤੇ
ਇਹ ਕ੍ਰੋਚ ਆ ਗਈ ਵੀਰੇ ਬੈੜ, ਇਹ ਵੀ ਪਹਿਲਣ ਆ ਵੀਰੇ।
ਕਿਹੜਾ ਸੂਆ ਸੂਈ ਹੈ? ਪਹਿਲਣ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਹਾਂ, ਦੋ ਦੰਦ ਆ ਬਾਈ,
ਕਿ ਦੋ ਦੰਦ, ਕਿੰਨੇ ਦਿਨ ਹੋ ਗਏ ਸੂਈ ਨੂੰ?
ਦੋ ਦੰਦ ਆ ਵੀਰੇ, ਪਹਿਲਣ ਆ ਗਈ। ਸੂਈ ਨੂੰ ਉਹਨੂੰ 17 ਦਿਨ ਹੋ ਗਏ ਵੀਰੇ, ਉਹ ਬੱਚਾ ਬੈਠਾ ਇਹਦਾ ਬੱਚਾ।
ਬੱਚਾ ਆ ਗਿਆ ਮਗਰ, ਬੱਚਾ ਬੱਸਾ ਆ ਗਿਆ ਨਾ।
ਹਾਂਜੀ ਹਾਂਜੀ, ਬਸ ਹੈ ਜੀ।
ਠੀਕ ਆ, ਇਹਦੇ ਥੱਲੇ ਬਾਈ ਕਿੰਨਾ ਦੁੱਧ ਆ?
ਦੁੱਧ ਇਹਦੇ ਥੱਲੇ ਵੀਰੇ 18 ਲੀਟਰ, ਆਪਾਂ 16 ਲੀਟਰ ਕਹਿ ਕੇ ਦੇਵਾਂਗੇ ਜੀ।
ਠੀਕ ਆ, ਭਾਵੇਂ ਇਹਦੀ ਵੀ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂਜੀ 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 ਵੀਰੇ, ਦੋ ਟਾਈਮ ਤਿੰਨ ਡੰਗ ਜਿੰਨਾ ਟਾਈਮ ਮਰਜੀ।
ਠੀਕ ਹੈ, ਚਵਾਈ ਫਿਰ ਬਾਈ ਹੱਥੀਂ ਕਰਦੇ ਹੋ ਜਾਂ ਮਸ਼ੀਨ ਤੇ? ਫਿਰ ਮਸ਼ੀਨ ਤੇ ਕਰਦੇ ਹੋ।
ਨਹੀਂ, ਆਪਾਂ ਮਸ਼ੀਨ ਤੇ ਕਰਦੇ ਹਾਂ ਚਵਾਈ। ਹਾਂਜੀ ਹਾਂਜੀ।
ਚਵਾਈ ਇਹਨੂੰ ਕਿਵੇਂ ਲੱਗੀ ਆ?
ਚਵਾਈ ਬਹੁਤ ਵਧੀਆ ਜੀ, ਪੋਲੀ ਆ ਧਾਰ ਜੀ ਪੂਰੀ।
ਠੀਕ ਆ, ਸੈਨਿੰਗ ਵਾਲੀ ਆ ਬਾਈ, ਦੁੱਧ ਹੋਊਗਾ ਗਾੜਾ ਹੋਊਗਾ ਨਹੀਂ ਬਾਈ? ਫੈਟ ਫੂਡ ਕਿਵੇਂ ਆਉਂਦੀ ਆ ਬਾਈ?
ਹਾਂਜੀ ਹਾਂਜੀ ਵੀਰੇ, ਫੈਟ ਵਧੀਆ ਵੀਰੇ, 37 ਰੁਪਏ ਲੱਗ ਰਿਹਾ ਦੁੱਧ ਦਾ।
ਠੀਕ ਆ, ਮੋੜ ਲਿਆ, ਮੋੜ ਲਿਆ ਬਾਈ, ਕੋਈ ਗੱਲ ਨਹੀਂ ਇਹਨੂੰ।
ਬਾਕੀ ਰੰਗ ਰੂਪ ਦੇਖੋ ਬਾਈ, ਪਲੀ ਵੀ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ ਵੀਰੇ।
ਪਲੀ ਸਮੀ ਦੇਖੋ ਬਾਈ, ਫੁੱਲ ਆ ਗਈ ਤੇ ਫੁੱਲ ਬਰੀਡ ਆ ਗਈ। ਮੂੰਹੋਂ ਵੀ ਬਾਈ ਦੱਸਦਾ ਗਾ ਦੋ ਦੰਦ ਆ ਹਨਾ ਬਾਈ?
ਹਾਂਜੀ ਹਾਂਜੀ, ਦੋ ਦੰਦ ਆ ਵੀਰੇ।
ਮੂੰਹੋਂ ਦੋ ਦੰਦ ਆ ਬਾਈ, ਬੱਚੇ ਮੰਨ ਕੇ ਲੈ ਕੇ ਜਾਇਓ ਤੁਸੀਂ। ਬਾਕੀ ਥਣਾਂ ਦਾ ਸਾਈਜ਼ ਆਪਾਂ ਨੇੜੇ ਚੈੱਕ ਕਰਾਉਣਾ। ਪਲੀ ਸਮੀ ਅਡਰ ਚੈੱਕ ਕਰਾਉਣੇ, ਲੈ ਚੈੱਕ ਕਰੋ, ਫੀਟਿੰਗ ਵਾਲਾ ਅਡਰ ਆ।
ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਵਾ ਬੈਠ ਨੂੰ।
ਬਾਕੀ ਕੱਲਾ ਕੱਲਾ ਥਣ ਲੱਗਾ ਮੁੱਠੀ ਵਾਲਾ, ਚਾਰੇ ਥਣ ਪੂਰੇ ਗੈਪ ਤੇ ਲੱਗੇ ਪਿਆ। ਐ ਲਾ ਲਓ ਵੀ ਨਾੜਾਂ ਨੂੜਾਂ ਨਾ ਫੁੱਲ ਚੰਗੀਆਂ ਹਵਾਨੇ ਤੇ। ਜਿੰਨਾ ਲੇਵਾ ਬਈ ਮਗਰ ਨੂੰ ਓਨਾ ਹੀ ਮੂਹਰ ਨੂੰ, ਬਹੁਤ ਸੋਹਣਾ ਪੰਡ ਵਾਲਾ ਹਵਾਨਾ ਕਰਮ ਵਾਲੀ ਨੂੰ ਲੱਗਿਆ ਵਾਗਾ। ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ। ਤੇ ਮੁੱਲ ਬਈ ਇਹਦਾ ਫਿਰ ਕੀ ਰਹੂ?
ਮੁੱਲ ਇਹ 65,000 ਰੁਪਏ ਦੇ ਦਾਂਗੇ ਬੈਠ ਵੀਰੇ।
65,000 ਦੀ।
ਹਾਂਜੀ ਹਾਂਜੀ ਵੀਰੇ, 16 ਲੀਟਰ ਦੁੱਧ ਆ, ਚੋ ਕੇ ਦਵਾਂਗੇ 16 ਲੀਟਰ ਵੀਰੇ ਦੁੱਧ, 18 ਆਰਾਮ ਨਾਲ ਕੱਢੂਗੀ ਜਾ ਕੇ ਅਗਲੇ ਦੇ ਘਰੇ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ ਕਹਿੰਦਾ ਵੀ ਐ ਲਾ ਲਓ ਵੀ ਭਾਵੇਂ ਦੋ ਟਾਈਮ ਚਵਾਈ ਕਰ ਲਿਓ, ਭਾਵੇਂ ਚਾਰ ਟਾਈਮ ਕਰ ਲਿਓ ਬਾਈ।
ਹਾਂਜੀ ਹਾਂਜੀ।
ਤੇ ਥਣਾਂ ਦਾ ਸਾਈਜ਼ ਆ ਜਿਹੜਾ ਬਹੁਤ ਚੰਗਾ ਆ ਗਿਆ ਬਾਈ, ਪੂਰੇ ਗੈਪ ਤੇ ਥਣ ਲੱਗਿਆ ਵਾ। ਲੇਵੇ ਦੀ ਜਿਹੜੀ ਫਿਟਿੰਗ ਆ ਬਾ ਕਮਾਲ ਆ, ਸੂਈ ਸਵਾਈ ਆ, ਬੱਚਾ ਮਗਰ ਆ ਗਿਆ ਬੱਸਾ ਕਰਮ ਵਾਲੀ ਦੇ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ 65,000 ਰੁਪਏ, ਮਾਨਤਾਨ ਕਰ ਦਿਆਂਗੇ ਵੀਰੇ।
65,000।
ਹਾਂਜੀ, ਮਾਨਤਾਨ ਫੁੱਲ ਕਰ ਦਿਆਂਗੇ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, 65,000 ਰੁਪਏ ਦੀ ਬਾਈ ਆਪਾਂ ਇਹ ਬੈਟ ਦੇ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।